ਦਿੱਲੀ ਦੇ ਵਿੱਚ ਚੌਥੀ ਵਾਰ ਕੇਜਰੀਵਾਲ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਤੋਂ ਜਿਹੜੀ ਭਾਜਪਾ ਘਬਰਾਈ ਹੋਈ ਹੈ ਤੇ ਸਾਡੇ ਜਿਹੜੇ ਵਰਕਰ ਨੇ ਜਾਂ ਸਾਡੀ ਜਿਹੜੀ ਸਰਕਾਰ ਆ, ਉਸਦਾ ਜਾਣਬੁੱਝ ਕੇ ਨਾਮ ਬਦਨਾਮ ਕੀਤਾ ਜਾ ਰਿਹਾ ਸੀ ਕਿ ਪੰਜਾਬ ਤੋਂ ਜਿਹੜੀ ਸਰਕਾਰ ਦੇ ਐਮ ਐਲ ਏ ਅਤੇ ਪੰਜਾਬ ਦੀ ਸ਼ਰਾਬ ਉੱਥੇ ਦਿੱਲੀ ਦੇ ਵਿੱਚ ਵੰਡੀ ਜਾ ਰਹੀ ਹੈ, ਇਸ ਝੂਠ ਹੈ। ਤੇ ਜਿਹੜੇ ਭਾਜਪਾ ਦੇ ਵਰਕਰ ਹੀ ਜਿਹੜੇ ਸ਼ਰਾਬ ਵੰਡਦੇ ਦਿਖਾਈ ਦਿੱਤੇ ਅਤੇ ਜਦੋਂ ਸਾਡੇ ਬੰਦਿਆਂ ਨੇ ਰੋਕਿਆ ਤਾਂ ਉਹਨਾਂ ਨੂੰ ਜਾਣ ਕੇ ਜਾਣਬੁੱਝ ਕੇ ਥਾਣੇ ਦੇ ਵਿੱਚ ਲਿਜਾ ਕੇ ਉਹਨਾਂ ਨਾਲ ਤਸ਼ੱਦਦ ਕੀਤਾ ਗਿਆ। ਕੀ ਕਹਿਣਾ ਹੈ ਅਮਨ ਅਰੋੜਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਫੋਨ ਆਇਆ ਕਿ ਸਾਡੇ ਕੁਝ ਵੋਲੰਟੀਅਰਸ ਨੇ ਔਰ ਕੁਝ ਖਾਸ ਤੌਰ ਤੇ ਮੀਡੀਆ ਦੇ ਸਾਥੀਆਂ ਨੂੰ ਪੁਲਿਸ ਧੱਕੇ ਨਾਲ ਚੱਕ ਕੇ ਲੈ ਗਈ। ਉਹ ਹੋਇਆ ਇਸ ਤਰ੍ਹਾਂ ਸੀਗਾ ਕਿ ਬੀਜੇਪੀ ਦੇ ਕੁਝ ਗੁੰਡੇ ਨੇ ਜਿਹੜੇ ਉਹ ਕਿਸੇ ਬਸਤੀ ਦੇ ਵਿੱਚ ਪੈਸੇ ਔਰ ਸ਼ਰਾਬ ਵੰਡ ਰਹੇ ਸੀਗੇ। ਜਦੋਂ ਮੀਡੀਆ ਉਸ ਨੂੰ ਕਵਰ ਕਰਨ ਦੇ ਲਈ ਪਹੁੰਚਿਆ ਤੇ ਉਹ ਦਿੱਲੀ ਪੁਲਿਸ ਨੇ ਉਹਨਾਂ ਗੁੰਡਿਆਂ ਨੂੰ ਰੋਕਣ ਦੀ ਬਜਾਏ, ਉਹਨਾਂ ਨੂੰ ਫੜਨ ਦੀ ਬਜਾਏ ਨਾਲੇ ਤਾਂ ਮੀਡੀਆ ਕਰਮੀਆਂ ਨੂੰ ਕੁੱਟਿਆ ਤੇ ਨਾਲੇ ਸਾਡੇ ਸਾਥੀਆਂ ਨੂੰ, ਵੋਲੰਟੀਅਰਸ ਨੂੰ ਕੁੱਟ ਕੇ ਥਾਣੇ ਲੈ ਗਏ। ਕਾਫੀ ਦੇਰ ਇਲੀਗਲ ਕਸਟਡੀ ਦੇ ਵਿੱਚ ਥਾਣੇ ਦੇ ਵਿੱਚ ਰੱਖਿਆ ਗਿਆ। ਜਦੋਂ ਮੈਨੂੰ ਫੋਨ ਆਇਆ ਤਕਰੀਬਨ ਡੇਢ ਪੌਣੇ ਦੋ ਡੇਢ ਵਜੇ, ਉਦੋਂ ਮੈਂ ਪਹੁੰਚਿਆ ਆਪਣੇ ਕੁਝ ਸਾਥੀਆਂ ਦੇ ਨਾਲ ਤੇ ਉੱਥੇ ਜਦੋਂ ਜਾ ਕੇ ਉਹਨਾਂ ਦੇ ਨਾਲ ਫਿਰ ਉਸ ਤੋਂ ਬਾਅਦ ਉਹ ਸਾਰਾ ਮੀਡੀਆ ਦੇਖ ਹੀ ਲਿਆ ਤੇ ਇੰਨੇ ਕੁ ਨਾਲ ਹੀ ਫਿਰ ਦਿੱਲੀ ਪੁਲਿਸ ਨੇ ਪਹਿਲਾਂ ਪੰਗਾ ਲੈ ਲਿਆ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਥਾਂ ਨਹੀਂ ਥਈ ਹੈਗੀ, ਫਿਰ ਘੰਟੇ ਮਗਰੋਂ ਬੰਦੇ ਵੀ ਛੁੱਟ
ਅਮਨ ਜੀ, ਕੇਜਰੀਵਾਲ ਦਾ ਜਿਹੜਾ ਪਰਚਾ ਹੋਇਆ ਹੈ ਉਹਨੂੰ ਲੈ ਕੇ ਕੋਈ ਫਰਕ ਪਊਗਾ ਜੀ ਚੋਣਾਂ ਤੇ?
ਕੇਜਰੀਵਾਲ ਸਾਹਿਬ ਤੇ ਜਿਹੜਾ ਐਕਸ਼ਨ ਲਿੱਤਾ ਗਿਆ ਹੈ। ਯਮੁਨਾ ਦੇ ਬਿਆਨ।
ਯਮੁਨਾ ਦੇ ਮੌਸਮ ਪਰਚਾ ਹੋਇਆ ਜੀ ਕੇਜਰੀਵਾਲ ਜੀ ਤੇ।
ਨਹੀਂ, ਦੇਖੋ, ਪਰਚੇ ਤਾਂ ਪੁਲਿਸ ਤੇ ਸਰਕਾਰ ਹਰ ਰੋਜ਼ ਹੀ ਕੱਟੀ ਜਾਂਦੀ ਹੈ ਅਰਵਿੰਦ ਕੇਜਰੀਵਾਲ ਤੇ ਸਾਡੇ ਲੀਡਰਾਂ ਤੇ। ਉਹਦੇ ਨਾਲ ਉਹਨਾਂ ਨੂੰ ਇਹ ਹੈ ਵੀ ਇਹਦੇ ਨਾਲ ਅਸੀਂ ਦਬਾ ਲਾਂਗੇ। ਐ ਆਮ ਆਦਮੀ ਪਾਰਟੀ ਜਾਂ ਕੇਜਰੀਵਾਲ ਸਾਹਿਬ ਜਾਂ ਅਸੀਂ ਸਾਰੇ ਲੋਕ ਐ ਦਬਣ ਵਾਲੇ ਨਹੀਂ ਹੈਗੇ। ਉਹ ਤਾਂ ਹੋਰ ਵੱਧ ਲੋਕ ਨਾਲ ਜੁੜਦੇ ਨੇ ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਜੋ ਅਰਵਿੰਦ ਜੀ ਕਹਿ ਰਹੇ ਨੇ ਉਹ ਸਹੀ ਹੈ।
ਤੇ ਬਠਿੰਡਾ ਦੇ ਮੇਅਰ ਨੂੰ ਲੈ ਕੇ ਜੀ ਕੀ ਦੇ ਹੋਣੇ? ਪਹਿਲਾਂ ਵੀ ਤੁਸੀਂ ਕਈ ਬਣਾ ਗਏ।
ਅੱਜ ਚੱਲੇ ਜੀ, ਕੋਈ ਗੱਲ ਨਹੀਂ, ਤਿੰਨ ਵਜੇ ਦੇਖਦੇ ਹਾਂ, ਪਰਮਾਤਮਾ ਸੁੱਖ ਰੱਖੇ ਉੱਥੇ ਹੀ ਬਣ ਜਾਊਗਾ।
ਸਰ, ਕੱਲ ਕੱਲ ਨਸ਼ਿਆਂ ਦੇ ਉੱਪਰ ਸੀਐਮ ਭਗਵੰਤ ਮਾਨ ਨੇ ਬਹੁਤ ਵੱਡੀ ਮੀਟਿੰਗ ਲਿੱਤੀ ਹੈ ਜੀ, ਉਹਨੂੰ ਲੈ ਕੇ ਕਿੰਨਾ ਹਾਈ ਟੈਕ ਕੰਮ ਹੁਣ ਰਹਿਣ ਵਾਲਾ ਜੀ ਇਹਦੇ ਉੱਪਰ?
ਦੇਖੋ, ਇਸ ਤਰ੍ਹਾਂ ਹੈ ਕਿ ਕੱਲ ਸੀਐਮ ਸਾਹਿਬ ਨੇ ਮੀਟਿੰਗ ਕੀਤੀ ਹੈ ਸਾਰੇ ਪੁਲਿਸ ਆਫੀਸਰਸ ਦੇ ਨਾਲ ਤੇ ਉਹਦਾ ਇੰਪੈਕਟ ਹੈ ਜਿਹੜਾ ਡਿਊਅਲ ਪਾਲਿਸੀ ਹੈ ਜਿਹੜੀ, ਉਹ ਜਿਹੜੇ ਕੋਈ ਇਸ ਤਰੀਕੇ ਦੇ ਗਲਤ ਕਾਰਵਾਈਆਂ ਦੇ ਵਿੱਚ ਨੇ ਉਹਨਾਂ ਦੇ ਉੱਪਰ ਸਖਤੀ ਕੀਤੀ ਜਾਏਗੀ ਤੇ ਜਿਹੜੇ ਕੋਈ ਨੌਜਵਾਨ ਬੱਚੇ ਇਸ ਕੰਮ ਦੇ ਵਿੱਚ ਪੈ ਗਏ ਉਹਨਾਂ ਦਾ ਮੈਡੀਕਲੀ ਔਰ ਹੈਲਥ ਕੇਅਰ ਵਾਈਜ਼ ਉਹਨਾਂ ਨੂੰ ਸੰਭਾਲਿਆ ਜਾਏਗਾ। ਸੋ ਇਹ ਡਿਊਅਲ ਪਾਲਿਸੀ ਦੇ ਉੱਪਰ ਸਰਕਾਰ ਚੱਲ ਰਹੀ ਹੈ ਤੇ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਵੀ ਕਾਫੀ ਅਸਰ ਹੈ ਜਿਹੜਾ ਨਜ਼ਰ ਆਉਣਾ ਚਾਹੀਦਾ।
ਅੱਜ ਜਿਹੜੀ ਆ ਮਾਰਕੀਟ ਕਮੇਟੀ ਦੀ ਮੀਟਿੰਗ ਰੱਖੀ ਗਈ ਹੈ ਜੀ, ਇਹਦੇ ਉੱਪਰ ਆੜ੍ਹਤੀਆਂ ਲਈ ਜਾਂ ਉਹਨਾਂ ਦੀ ਹੋਰ ਮੁਸ਼ਕਲਾਂ ਲਈ ਕੀ ਲੈ ਕੇ ਆ ਰਹੇ ਹੋ?
ਦੇਖੋ, ਇਸ ਤਰ੍ਹਾਂ ਕਿ ਇਹ ਅੱਜ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਮਾਰਕੀਟ ਕਮੇਟੀ ਵੱਲੋਂ ਮੇਰੇ ਛੋਟੇ ਵੀਰ ਮੁਕੇਸ਼ ਜੁਨੇਜਾ ਜੀ ਚੇਅਰਮੈਨ ਨੇ, ਇਹਨਾਂ ਸਾਰਿਆਂ ਵੱਲੋਂ, ਸਾਥੀਆਂ ਵੱਲੋਂ ਕੀਤਾ ਗਿਆ ਮਾਰਕੀਟ ਕਮੇਟੀ ਵੱਲੋਂ, ਤਾਂ ਕਿ ਜਿਹੜੀ ਇਹ ਟਰਾਲੀਆਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ ਤਾਂ ਕਿ ਜਿਹੜੀ ਸਾਫ਼ ਸਫਾਈ ਹੈ ਜਿਹੜੀ ਹੁਣ ਜਿਵੇਂ ਤੁਸੀਂ ਦੇਖਿਆ ਹੋਵੇਗਾ ਕਿ ਸਬਜ਼ੀ ਮੰਡੀ ਦੇ ਵਿੱਚ ਵੀ ਜਿਹੜੀ ਕਾਫੀ ਮੁਸ਼ਕਿਲ ਆਉਂਦੀ ਹੈ ਗੰਦਗੀ ਰਹਿੰਦੀ ਹੈ, ਵੇਸਟ ਸਬਜ਼ੀਆਂ ਦਾ ਪਿਆ ਰਹਿੰਦਾ, ਉਹ ਸਾਰੇ ਲਈ ਔਰ ਬਾਕੀ ਸਾਫ਼ ਸਫਾਈ ਦੇ ਲਈ ਇਹ ਇੱਕ ਉਪਰਾਲਾ ਕੀਤਾ ਕਿ ਮੈਂ ਸਮਝਦਾ ਕਿ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ। ਫੋਨ ਆਇਆ ਕਿ ਸਾਡੇ ਕੁਝ ਵੋਲੰਟੀਅਰਸ ਨੇ ਔਰ ਕੁਝ ਖਾਸ ਤੌਰ ਤੇ ਮੀਡੀਆ ਦੇ ਸਾਥੀਆਂ ਨੂੰ ਪੁਲਿਸ ਧੱਕੇ ਨਾਲ ਚੱਕ ਕੇ ਲੈ ਗਈ। ਉਹ ਹੋਇਆ ਇਸ ਤਰ੍ਹਾਂ ਸੀਗਾ ਕਿ ਬੀਜੇਪੀ ਦੇ ਕੁਝ ਗੁੰਡੇ ਨੇ ਜਿਹੜੇ ਉਹ ਕਿਸੇ ਬਸਤੀ ਦੇ ਵਿੱਚ ਪੈਸੇ ਔਰ ਸ਼ਰਾਬ ਵੰਡ ਰਹੇ ਸੀਗੇ। ਜਦੋਂ ਮੀਡੀਆ ਉਸ ਨੂੰ ਕਵਰ ਕਰਨ ਦੇ ਲਈ ਪਹੁੰਚਿਆ ਤੇ ਉਹ ਦਿੱਲੀ ਪੁਲਿਸ ਨੇ ਉਹਨਾਂ ਗੁੰਡਿਆਂ ਨੂੰ ਰੋਕਣ ਦੀ ਬਜਾਏ, ਉਹਨਾਂ ਨੂੰ ਫੜਨ ਦੀ ਬਜਾਏ ਨਾਲੇ ਤਾਂ ਮੀਡੀਆ ਕਰਮੀਆਂ ਨੂੰ ਕੁੱਟਿਆ ਤੇ ਨਾਲੇ ਸਾਡੇ ਸਾਥੀਆਂ ਨੂੰ, ਵੋਲੰਟੀਅਰਸ ਨੂੰ ਕੁੱਟ ਕੇ ਥਾਣੇ ਲੈ ਗਏ। ਕਾਫੀ ਦੇਰ ਇਲੀਗਲ ਕਸਟਡੀ ਦੇ ਵਿੱਚ ਥਾਣੇ ਦੇ ਵਿੱਚ ਰੱਖਿਆ ਗਿਆ। ਜਦੋਂ ਮੈਨੂੰ ਫੋਨ ਆਇਆ ਤਕਰੀਬਨ ਡੇਢ ਪੌਣੇ ਦੋ ਡੇਢ ਵਜੇ, ਉਦੋਂ ਮੈਂ ਪਹੁੰਚਿਆ ਆਪਣੇ ਕੁਝ ਸਾਥੀਆਂ ਦੇ ਨਾਲ ਤੇ ਉੱਥੇ ਜਦੋਂ ਜਾ ਕੇ ਉਹਨਾਂ ਦੇ ਨਾਲ ਫਿਰ ਉਸ ਤੋਂ ਬਾਅਦ ਉਹ ਸਾਰਾ ਮੀਡੀਆ ਦੇਖ ਹੀ ਲਿਆ ਤੇ ਇੰਨੇ ਕੁ ਨਾਲ ਹੀ ਫਿਰ ਦਿੱਲੀ ਪੁਲਿਸ ਨੇ ਪਹਿਲਾਂ ਪੰਗਾ ਲੈ ਲਿਆ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਥਾਂ ਨਹੀਂ ਥਈ ਹੈਗੀ, ਫਿਰ ਘੰਟੇ ਮਗਰੋਂ ਬੰਦੇ ਵੀ ਚੱਕੇ ਗਏ।
ਅਮਨ ਜੀ, ਕੇਜਰੀਵਾਲ ਦਾ ਜਿਹੜਾ ਪਰਚਾ ਹੋਇਆ ਹੈ, ਉਹਨੂੰ ਲੈ ਕੇ ਕੋਈ ਫਰਕ ਪਊਗਾ ਜੀ ਚੋਣਾਂ ਤੇ?
ਕੇਜਰੀਵਾਲ ਸਾਹਿਬ ਤੇ ਜਿਹੜਾ ਐਕਸ਼ਨ ਲਿੱਤਾ ਗਿਆ ਹੈ ਯਮੁਨਾ ਦੇ ਬਿਆਨ
ਯਮੁਨਾ ਦੇ ਮੌਸਮ ਪਰਚਾ ਹੋਇਆ ਜੀ ਕੇਜਰੀਵਾਲ ਜੀ ਤੇ।
ਨਹੀਂ, ਦੇਖੋ, ਪਰਚੇ ਤਾਂ ਪੁਲਿਸ ਤੇ ਸਰਕਾਰ ਹਰ ਰੋਜ਼ ਹੀ ਕੱਟੀ ਜਾਂਦੀ ਹੈ ਅਰਵਿੰਦ ਕੇਜਰੀਵਾਲ ਤੇ ਸਾਡੇ ਲੀਡਰਾਂ ਤੇ। ਉਹਦੇ ਨਾਲ ਉਹਨਾਂ ਨੂੰ ਇਹ ਹੈ ਵੀ ਇਹਦੇ ਨਾਲ ਅਸੀਂ ਦਬਾ ਲਾਂਗੇ। ਐ ਆਮ ਆਦਮੀ ਪਾਰਟੀ ਜਾਂ ਕੇਜਰੀਵਾਲ ਸਾਹਿਬ ਜਾਂ ਅਸੀਂ ਸਾਰੇ ਲੋਕ ਐ ਦਬਣ ਵਾਲੇ ਨਹੀਂ ਹੈਗੇ। ਉਹ ਤਾਂ ਹੋਰ ਵੱਧ ਲੋਕ ਨਾਲ ਜੁੜਦੇ ਨੇ ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਜੋ ਅਰਵਿੰਦ ਜੀ ਕਹਿ ਰਹੇ ਨੇ ਉਹ ਸਹੀ ਹੈ।
ਤੇ ਬਠਿੰਡਾ ਦੇ ਮੇਅਰ ਨੂੰ ਲੈ ਕੇ ਜੀ ਕੀ ਦੇ ਹੋਣੇ? ਪਹਿਲਾਂ ਵੀ ਤੁਸੀਂ ਕਈ ਬਣਾ ਗਏ।
ਅੱਜ ਚੱਲੇ ਜੀ, ਕੋਈ ਗੱਲ ਨਹੀਂ, ਤਿੰਨ ਵਜੇ ਦੇਖਦੇ ਹਾਂ, ਪਰਮਾਤਮਾ ਸੁੱਖ ਰੱਖੇ ਉੱਥੇ ਹੀ ਬਣ ਜਾਊਗਾ।
ਸਰ, ਕੱਲ ਕੱਲ ਨਸ਼ਿਆਂ ਦੇ ਉੱਪਰ ਸੀਐਮ ਭਗਵੰਤ ਮਾਨ ਨੇ ਬਹੁਤ ਵੱਡੀ ਮੀਟਿੰਗ ਲਿੱਤੀ ਹੈ ਜੀ, ਉਹਨੂੰ ਲੈ ਕੇ ਕਿੰਨਾ ਹਾਈ ਟੈਕ ਕੰਮ ਹੁਣ ਰਹਿਣ ਵਾਲਾ ਜੀ ਇਹਦੇ ਉੱਪਰ?
ਦੇਖੋ, ਇਸ ਤਰ੍ਹਾਂ ਹੈ ਕਿ ਕੱਲ ਸੀਐਮ ਸਾਹਿਬ ਨੇ ਮੀਟਿੰਗ ਕੀਤੀ ਹੈ ਸਾਰੇ ਪੁਲਿਸ ਆਫੀਸਰਸ ਦੇ ਨਾਲ ਤੇ ਉਹਦਾ ਇੰਪੈਕਟ ਹੈ ਜਿਹੜਾ ਡਿਊਅਲ ਪਾਲਿਸੀ ਹੈ ਜਿਹੜੀ, ਉਹ ਜਿਹੜੇ ਕੋਈ ਇਸ ਤਰੀਕੇ ਦੇ ਗਲਤ ਕਾਰਵਾਈਆਂ ਦੇ ਵਿੱਚ ਨੇ ਉਹਨਾਂ ਦੇ ਉੱਪਰ ਸਖਤੀ ਕੀਤੀ ਜਾਏਗੀ ਤੇ ਜਿਹੜੇ ਕੋਈ ਨੌਜਵਾਨ ਬੱਚੇ ਇਸ ਕੰਮ ਦੇ ਵਿੱਚ ਪੈ ਗਏ ਉਹਨਾਂ ਦਾ ਮੈਡੀਕਲੀ ਔਰ ਹੈਲਥ ਕੇਅਰ ਵਾਈਜ਼ ਉਹਨਾਂ ਨੂੰ ਸੰਭਾਲਿਆ ਜਾਏਗਾ। ਸੋ ਇਹ ਡਿਊਅਲ ਪਾਲਿਸੀ ਦੇ ਉੱਪਰ ਸਰਕਾਰ ਚੱਲ ਰਹੀ ਹੈ ਤੇ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਵੀ ਕਾਫੀ ਅਸਰ ਹੈ ਜਿਹੜਾ ਨਜ਼ਰ ਆਉਣਾ ਚਾਹੀਦਾ।
ਅੱਜ ਜਿਹੜੀ ਆ ਮਾਰਕੀਟ ਕਮੇਟੀ ਦੀ ਮੀਟਿੰਗ ਰੱਖੀ ਗਈ ਹੈ ਜੀ, ਇਹਦੇ ਉੱਪਰ ਆੜ੍ਹਤੀਆਂ ਲਈ ਜਾਂ ਉਹਨਾਂ ਦੀ ਹੋਰ ਮੁਸ਼ਕਲਾਂ ਲਈ ਕੀ ਲੈ ਕੇ ਆ ਰਹੇ ਹੋ?
ਦੇਖੋ, ਇਸ ਤਰ੍ਹਾਂ ਕਿ ਇਹ ਅੱਜ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਮਾਰਕੀਟ ਕਮੇਟੀ ਵੱਲੋਂ ਮੇਰੇ ਛੋਟੇ ਵੀਰ ਮੁਕੇਸ਼ ਜੁਨੇਜਾ ਜੀ ਚੇਅਰਮੈਨ ਨੇ, ਇਹਨਾਂ ਸਾਰਿਆਂ ਵੱਲੋਂ, ਸਾਥੀਆਂ ਵੱਲੋਂ ਕੀਤਾ ਗਿਆ ਮਾਰਕੀਟ ਕਮੇਟੀ ਵੱਲੋਂ, ਤਾਂ ਕਿ ਜਿਹੜੀ ਇਹ ਟਰਾਲੀਆਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ ਤਾਂ ਕਿ ਜਿਹੜੀ ਸਾਫ਼ ਸਫਾਈ ਹੈ ਜਿਹੜੀ ਹੁਣ ਜਿਵੇਂ ਤੁਸੀਂ ਦੇਖਿਆ ਹੋਵੇਗਾ ਕਿ ਸਬਜ਼ੀ ਮੰਡੀ ਦੇ ਵਿੱਚ ਵੀ ਜਿਹੜੀ ਕਾਫੀ ਮੁਸ਼ਕਿਲ ਆਉਂਦੀ ਹੈ, ਗੰਦਗੀ ਰਹਿੰਦੀ ਹੈ, ਵੇਸਟ ਸਬਜ਼ੀਆਂ ਦਾ ਪਿਆ ਰਹਿੰਦਾ, ਉਹ ਸਾਰੇ ਲਈ ਔਰ ਬਾਕੀ ਸਾਫ਼ ਸਫਾਈ ਦੇ ਲਈ ਇਹ ਇੱਕ ਉਪਰਾਲਾ ਕੀਤਾ ਕਿ ਮੈਂ ਸਮਝਦਾ ਕਿ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ।